I R S, Indian Revenue Service ਚੋਂ ਰਿਟਾਇਰ ਹੋਏ ਨੇ। ਵੈਸੇ ਤਾਂ ਨੈਚੁਰੋਪੈਥੀ ਦੇ ਡਾਕਟਰ ਹੋਣ ਕਰਕੇ ਇਹਨਾਂ ਦੇ ਅੱਗੇ ਡਾਕਟਰ ਲੱਗਦਾ ਹੈ, ਪਰ ਸਾਹਿਤ ਦੇ ਵਿੱਚ ਇਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਨਿਯਮਿਤ ਰੂਪ 'ਚ ਲਿਖਣਾ ਸ਼ੁਰੂ ਕੀਤਾ। ਮੈਨੂੰ ਨਹੀਂ ਪਤਾ ਕਿ ਉਸ ਤੋਂ ਪਹਿਲਾਂ ਲਿਖਦੇ ਹੋਣ, ਪਰ ਛਪਵਾਇਆ ਇਹਨਾਂ ਨੇ ਪਹਿਲੀ ਵਾਰੀ ਦੋ ਹਜ਼ਾਰ ਤੇਈ ਦੇ ਵਿੱਚ ਸੀ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਲਗਭਗ ਢਾਈ ਸਾਲ ਦੇ ਵਕਫੇ 'ਚ ਇਹ ਇਹਨਾਂ ਦੀ ਅੱਠਵੀਂ ਕਿਤਾਬ ਹੈ। ਦੋ ਕਿਤਾਬਾਂ ਇਹਨਾਂ ਦੀਆਂ, ਖੁਆਬਾਂ ਦੀ ਕਾਨਸ ਕਾਵਿ ਸੰਗ੍ਰਹਿ ਤੇ ਕਹਾਣੀ ਸੰਗ੍ਰਹਿ ਛੱਜੂ ਖੁਰੀਆਂ ਵਾਲਾ ਦੋ ਹਜ਼ਾਰ ਤੇਈ ਵਿੱਚ ਆਇਆ। ਉਸ ਤੋਂ ਬਾਅਦ ਬਾਲ ਸਾਹਿਤ ਦੀ ਕਿਤਾਬ ਜੈਜ਼ੂ ਗੁੰਨੀ ਤੇ ਨਿਧੀ ਬਾਲ ਕਹਾਣੀਆਂ ਦੋ ਹਜ਼ਾਰ ਚੌਵੀ ਚ ਆਇਆ, ਜਿਹੜਾ ਪੰਜਾਬੀ ਲੇਖਕ ਸਭਾ ਵੱਲੋਂ ਰਿਲੀਜ਼ ਕੀਤਾ ਗਿਆ ਸੀ। ਔਰ ਇਹ ਜਿਹੜੇ ਤਿੰਨ ਨਾਮ ਨੇ, ਇਹ ਇਹਨਾਂ ਦੀਆਂ ਤਿੰਨ ਪੋਤਰੀਆਂ ਦੇ ਨਾਮ ਨੇ ਤੇ ਉਹਨਾਂ ਨੇ ਬਾਲ ਕਹਾਣੀਆਂ ਸਮਰਪਿਤ ਕੀਤੀਆਂ। ਤੇ ਉਸ ਤੋਂ ਬਾਅਦ ਪੰਜ ਕਿਤਾਬਾਂ ਦੋ ਹਜ਼ਾਰ ਪੱਚੀ ਚ, ਮੈਨੂੰ ਲੱਗਦਾ ਜਿੰਨੀ ਦੇਰ ਇਹ ਕੈਨੇਡਾ ਰਹੇ ਨੇ ਉਹ ਤੇ ਲਿਖਦੇ ਹੀ ਰਹੇ ਨੇ। ਤੇ ਦੋ ਕਿਤਾਬਾਂ ਸਾਹਿਤ ਵਿਗਿਆਨ ਕੇਂਦਰ ਵੱਲੋਂ ਪਿਛਲੇ ਕੁਝ ਮਹੀਨਾ ਡੇਢ ਮਹੀਨਾ ਪਹਿਲਾਂ ਰਿਲੀਜ਼ ਕੀਤੀਆਂ ਗਈਆਂ ਸਨ ਤੇ ਅੱਜ ਇਹ ਮਾਣ ਪੰਜਾਬੀ ਲੇਖਕ ਸਭਾ ਨੂੰ ਹਾਸਲ ਹੈ ਕਿ ਇਹਨਾਂ ਦੀਆਂ ਦੋ ਪੁਸਤਕਾਂ ਚਿੜੇ ਵਾਲਾ ਚੌਕ ਤੇ ਮੰਗਤੀ ਦੀ ਧੀ ਅੱਜ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਪ੍ਰਧਾਨਗੀ ਮੰਡਲ 'ਚ ਸੱਦਾ ਦੇਣਾ, ਅੱਜ ਇਸ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਸੰਗੀਤ ਨਾਟਕ ਅਕਾਦਮੀ ਅਵਾਰਡ ਜੇਤੂ, ਲੋਕ ਰੰਗ ਲੋਕ ਵੰਨਗੀਆਂ ਦੇ ਬਾ ਕਮਾਲ ਕਲਾਕਾਰ, ਰੰਗਮੰਚ ਅਤੇ ਬਲਕਾਰ ਭਾਜੀ, ਤੁਹਾਡਾ ਨਾਂ ਨਹੀਂ ਲਿਆ ਮੈਂ।
ਉਹਨਾਂ ਨੂੰ ਪਤਾ ਹੀ ਹੈ ਵੀ ਮੈਨੂੰ ਨਾ ਨਹੀਂ ਬੋਲਣਾ, ਐਡਾ ਬੜਾ ਬੰਦਾ ਹੀ ਨਹੀਂ ਕੋਈ ਹੋਰ।
ਪਤਾ ਉਹ ਉਹ ਕਹਿੰਦੇ ਇੰਨੀਆਂ ਅਚੀਵਮੈਂਟਾਂ ਦਾ ਹਰਿਆ ਕੋਈ ਨਹੀਂ। ਬਹੁਤ ਸਤਿਕਾਰਯੋਗ ਬਲਕਾਰ ਸਿੱਧੂ ਜੀ।
ਆ ਤੁਹਾਡਾ ਨਾਂ ਨਹੀਂ ਬੋਲਣਾ, ਮੈਂ ਕਿਹਾ ਮੈਂ ਬੜਾ ਐਡਜੈਕਟਿਵ ਲਾਉਂਦੇ ਰਹਿਣਾ ਕਿੰਨੇ ਸਾਲ।
ਗ੍ਰੇਟ। ਤੇ ਇਹਨਾਂ ਤੋਂ ਬਾਅਦ ਪ੍ਰਧਾਨਗੀ ਮੰਡਲ 'ਚ ਮੈਂ ਸੱਦਾ ਦਿੰਦਾ ਬਹੁਤ ਵਧੀਆ ਕਹਾਣੀਕਾਰ, ਨਾਵਲਕਾਰ ਤੇ ਸਮੁੰਦਰਨਾਮਾ ਰਾਹੀਂ ਅੰਦਰ ਵੜ ਕੇ ਸਾਹਿਤ ਦੀਆਂ ਉਹ ਚੀਜ਼ਾਂ ਨੂੰ ਸਾਡੇ ਸਾਹਮਣੇ ਲਿਆਉਣ ਵਾਲੇ ਪਰਮਜੀਤ ਮਾਨ ਮਾਨ ਸਾਹਿਬ। ਤੇ ਵਿਸ਼ੇਸ਼ ਮਹਿਮਾਨ ਸਾਡੇ ਦਰਮਿਆਨ ਨੇ ਗਵਰਨਮੈਂਟ ਕਾਲਜ ਸੈਕਟਰ ਗਿਆਰਾਂ ਚੰਡੀਗੜ੍ਹ ਦੇ ਪੰਜਾਬੀ ਵਿਭਾਗ ਦੇ ਮੁਖੀ ਪ੍ਰਸਿੱਧ ਵਿਦਵਾਨ ਡਾਕਟਰ ਗੁਰਮੇਲ ਸਿੰਘ।
ਤੇ ਇਹਨਾਂ ਤੋਂ ਬਾਅਦ ਦੂਜੇ ਵਿਸ਼ੇਸ਼ ਮਹਿਮਾਨ ਪ੍ਰਸਿੱਧ ਕਹਾਣੀਕਾਰ, ਜਿਨ੍ਹਾਂ ਦੀ ਪਿਛਲਾ ਜਿਹੜਾ ਕਹਾਣੀ ਸੰਗ੍ਰਹਿ ਉਹਨੂੰ ਰਿਲੀਜ਼ ਕਰਨ ਦਾ ਜਿਹੜਾ ਸੁਭਾਗ ਹੈ ਪੰਜਾਬੀ ਲੇਖਕ ਸਭਾ ਨੂੰ ਹਾਸਲ ਹੋਇਆ, ਆਪਣਾ ਘਰ, ਗੋਵਰਧਨ ਗੱਬੀ ਜੀ। ਤੇ ਹੁਣ ਵਾਰੀ ਹੈ ਜੀ ਲਾੜਾ ਸਾਹਿਬ ਦੀ। ਲਾੜਾ ਸਾਹਿਬ, ਪ੍ਰਧਾਨਗੀ ਮੰਡਲ 'ਚ ਹਾਜ਼ਰ ਹੋਵੋ। ਡਾਕਟਰ ਮਨਜੀਤ ਸਿੰਘ ਮਝੈਲ। ਤੇ ਹੁਣ ਸੱਦਾ ਦੇਣਾ ਮੈਂ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਦੀਪਕ ਸ਼ਰਮਾ ਚਨਾਰਥਲ।
ਮੈਂ ਵੀ ਆਪ
ਬਹੁਤ ਸ਼ੁਕਰੀਆ ਜੀ ਪ੍ਰਧਾਨਗੀ ਮੰਡਲ। ਤੇ ਸ਼ੁਰੂਆਤ ਦੇ ਵਿੱਚ ਹੀ ਮੈਂ ਜੀ ਆਇਆਂ ਨੂੰ ਕਹਿਣ ਵਾਸਤੇ ਔਰ ਮਝੈਲ ਸਾਹਿਬ ਦੀ ਸ਼ਖਸੀਅਤ ਬਾਰੇ ਜਾਣਕਾਰੀ ਦੇਣ ਵਾਸਤੇ ਇੱਕ ਇਹੋ ਜਿਹੀ ਮੀਤ ਸਾਹਿਤਕਾਰਾ ਨੂੰ, ਜਿਹੜੀ ਪੰਜਾਬੀ ਸਾਹਿਤ ਸਭਾ ਦੇ ਮੀਤ ਪ੍ਰਧਾਨ ਵੀ ਨੇ, ਆਪਣੀਆਂ ਕਹਾਣੀਆਂ ਰਾਹੀਂ, ਖਾਸ ਕਰਕੇ ਫੌਜੀ ਜੀਵਨ ਤੇ ਆਧਾਰਿਤ ਕਹਾਣੀਆਂ ਰਾਹੀਂ ਉਹਨਾਂ ਨੇ ਬਹੁਤ ਵੱਡਾ ਕਾਰਜ ਕੀਤਾ ਹੈ। ਬਹੁਤ ਸਾਰੀਆਂ ਕਿਤਾਬਾਂ ਦੇ ਰਚਯਿਤਾ, ਬਹੁਤ ਸਤਿਕਾਰਯੋਗ ਮਨਜੀਤ ਕੌਰ ਮੀਤ।
ਉਹ ਕਰੜਾ ਜੀ, ਇੱਧਰ ਆ ਜਾਓ। ਉਹ ਨਹੀਂ, ਇੱਕ ਨਾ ਸਾਹਮਣੇ ਖਿੱਚਣੀ ਸੌਖੀ ਹੈ, ਇੱਥੋਂ ਬੈਠੇ ਬੈਠੇ ਖਿੱਚਣੀਆਂ ਸੌਖੀਆਂ। ਨਹੀਂ, ਇੱਥੋਂ ਖਿੱਚੀ ਦਾ ਸਾਹਮਣੇ ਬੈਠੇ।
ਸੂਰਜ ਦੀਆਂ ਕਿਰਨਾਂ ਨੂੰ ਧੱਕੇ ਨਾਲ ਲੁਕਾਉਣ ਵਾਲੀ ਅੱਥਰੀ ਧੁੰਦ ਵਿੱਚ ਠਰ-ਠਰ ਕਰਦੇ ਸਾਹਿਤ ਰਸੀਏ, ਸਾਹਿਤ ਪ੍ਰੇਮੀ, ਸਾਹਿਤਕ ਜੋੜੀਆਂ, ਜੋ ਕਿ ਪੰਜਾਬੀ ਲੇਖਕ ਸਭਾ ਚੰਡੀਗੜ੍ਹ ਦੇ ਪਿਆਰ ਭਰੇ ਸੱਦੇ ਤੇ ਕਲਾ ਭਵਨ ਦੇ ਵਿਹੜੇ ਰੋਜ਼ ਗਾਰਡਨ ਦੇ ਫੁੱਲਾਂ ਦੀ ਖੁਸ਼ਬੂਦਾਰ ਸੁਗੰਧ ਨੂੰ ਨਾਲ ਲੈ ਕੇ ਆਉਂਦੇ ਹਨ ਤੇ ਉਹਨਾਂ ਦਾ ਸਮੁੱਚੀ ਲੇਖਕ ਸਭਾ ਦੇ ਅਹੁਦੇਦਾਰ ਤੇ ਕਾਰਜਕਾਰਨੀ ਮੈਂਬਰ ਨਿੱਘੀ ਧੁੱਪ ਵਰਗਾ ਸਵਾਗਤ ਕਰਦੇ ਹਨ।
ਇਹਦੀ ਥੋੜ੍ਹੀ ਆਵਾਜ਼ ਥੋੜ੍ਹੀ ਜਿਹੀ ਆਵਾਜ਼ ਵਧਾ ਦਿਓ।
ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਜੀ, ਸਕੱਤਰ ਸਾਹਿਬ ਅਤੇ ਪ੍ਰਧਾਨਗੀ ਮੰਡਲ ਵਿੱਚ ਵਿਰਾਜਮਾਨ ਉਹ ਵਿਦਵਾਨ ਜੋ ਕਿ ਆਪਣੀ ਜਾਦੂਮਈ ਕਲਮ ਦੇ ਜ਼ਰੀਏ ਨਿੱਤ ਨਵਾਂ ਇਤਿਹਾਸ ਰਚਦੇ ਨੇ, ਤੇ ਉਹਨਾਂ ਸਭਨਾਂ ਨੂੰ ਮੈਂ ਸਿਰ ਝੁਲਾ ਕੇ ਝੁਕਾ ਕੇ ਸਲਾਮ ਕਰਦੀ ਹਾਂ। ਜਿਵੇਂ ਕਿ ਆਪ ਜਾਣਦੇ ਹੋ, ਸਰਦਾਰ ਡਾਕਟਰ ਮਨਜੀਤ ਸਿੰਘ ਮਝੈਲ ਨਾਮਵਰ ਨਾਵਲਕਾਰ ਅਤੇ ਕਹਾਣੀਕਾਰ ਜਦੋਂ ਵੀ ਕੈਨੇਡਾ ਦੀ ਧਰਤੀ ਤੋਂ ਇੰਡੀਆ ਆਉਂਦੇ ਹਨ ਤਾਂ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਵਿਖੇ ਚਰਨ ਪਾਉਂਦੇ ਹੀ ਪੰਜਾਬੀ ਲੇਖਕ ਸਭਾ ਚੰਡੀਗੜ੍ਹ ਨੂੰ ਆਪਣੀਆਂ ਨਵ ਪੁਸਤਕਾਂ, ਕਹਾਣੀਆਂ ਅਤੇ ਨਾਵਲ ਨੂੰ ਲੋਕ ਅਰਪਣ ਕਰਵਾਉਣ ਲਈ ਡਾਢਾ ਮਾਣ ਬਖਸ਼ਦੇ ਹਨ।
ਜਿਵੇਂ ਕਿ ਇਸ ਵਾਰੀ ਵੀ ਆਪ ਨਾਵਲ ਮੰਗਤੀ ਦੀ ਧੀ ਅਤੇ ਕਹਾਣੀਆਂ ਦੀ ਪੁਸਤਕ ਚਿੜੇ ਵਾਲਾ ਚੌਂਕ ਤਾਂ ਲੈ ਕੇ ਪਹੁੰਚੇ ਹੀ ਹਨ, ਪਰੰਤੂ ਕੈਨੇਡਾ ਦੀ ਧਰਤੀ ਦੀ ਬਰਫੀਲੀ ਰੁੱਤ ਵੀ ਲੈ ਆਏ ਹਨ।
ਵਾਹ,
ਮਝੈਲ ਸਾਹਿਬ ਜੀ ਨੂੰ ਮੈਂ ਬਰੈਂਪਟਨ ਕੈਨੇਡਾ ਵਿਖੇ ਵਿਸ਼ਵ ਪੰਜਾਬੀ ਸਭਾ ਦੀ ਛੇਵੀਂ ਕਾਨਫਰੰਸ ਵਿੱਚ ਬੈਠੇ ਪਹਿਚਾਨਣ ਦੀ ਕੋਸ਼ਿਸ਼ ਕੀਤੀ ਤਾਂ ਆਪ ਮੁਸਕਰਾ ਪਏ ਕਿ ਮੈਂ ਮਨਜੀਤ ਸਿੰਘ ਮਝੈਲ ਤੇ ਤੁਸੀਂ ਸ਼ਾਇਦ ਮਨਜੀਤ ਕੌਰ ਮੀਤ। ਸੱਚਮੁੱਚ ਹੀ ਇਹਨਾਂ ਨੂੰ ਪਛਾਣਦੇ ਹੀ ਮੈਨੂੰ ਆਪਣੀ ਪੰਜਾਬੀ ਲੇਖਕ ਸਭਾ ਦੀ ਸਮੁੱਚੀ ਟੀਮ ਤੇ ਕਲਮ ਦੇ ਧਣੀਆਂ ਨੂੰ ਯਾਦ ਕਰਦੇ ਹੋਏ ਅੱਖਾਂ ਨਮ ਹੋ ਗਈਆਂ ਸਨ। ਫਿਰ ਮੈਂ ਜਦੋਂ ਆਪ ਜੀ ਨੂੰ ਚੰਡੀਗੜ੍ਹ ਵਿਖੇ ਮੁੜ ਇਹਨਾਂ ਦੇ ਦਰਸ਼ਨ ਕੀਤੇ ਤਾਂ ਬਰੈਂਪਟਨ ਧਰਤੀ ਦੀ ਖੁਸ਼ਬੂ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਯਾਦ ਕਰਦੇ ਕਰਦੇ ਮੇਰੇ ਹੰਝੂ ਵਹਿ ਤੁਰੇ ਤੇ ਮੈਂ ਸੋਚਿਆ ਕਿ ਇਨਸਾਨ ਰੂਪੀ ਦਿਲ ਵੀ ਕੀ ਹੈ, ਛਲੇਡੇ ਵਾਂਗ ਕਈ ਰੰਗ ਬਦਲਦਾ ਰਹਿੰਦਾ। ਤੇ ਆਪ ਜੀ ਦੀਆਂ ਆਪ ਜੀ ਦੀਆਂ ਹਰ ਪੁਸਤਕ ਦੀਆਂ ਕਹਾਣੀਆਂ ਪੜ੍ਹ ਕੇ ਮੈਂ ਅੰਦਾਜ਼ਾ ਲਗਾਇਆ ਕਿ ਆਪ ਜੀ ਦੀ ਹਥਲੀ ਪੁਸਤਕ ਚਿੜੇ ਵਾਲੇ ਚੌਂਕ ਦੀ ਹਰ ਕਹਾਣੀ ਦਾ ਇੱਕ ਇੱਕ ਸ਼ਬਦ ਸਵਾਤੀ ਬੂੰਦ ਵਰਗਾ ਸਵਾਦ ਦਿੰਦਾ ਹੈ। ਆਪ ਜੀ ਦੀ ਹਰ ਕਹਾਣੀ ਨੂੰ ਰਜ਼ਾਈ ਦੇ ਨਿੱਘ ਵਿੱਚ ਬੈਠ ਕੇ ਵਾਚਿਆ ਹੈ। ਮੈਂ ਤਾਂ ਇੰਨੀ ਵੱਡੀ ਸਰਜਨ ਨਹੀਂ ਹਾਂ ਕਿ ਲੇਖਕ ਦੀਆਂ ਰਚਨਾਵਾਂ ਦਾ ਚੀਰ ਫਾੜ ਕਰਾਂ। ਇਹ ਕੰਮ ਤਾਂ ਪ੍ਰਧਾਨਗੀ ਮੰਡਲ ਵਿੱਚ ਬਿਰਾਜੇ ਨਾਮਵਰ ਸੀਨੀਅਰ ਡਾਕਟਰ ਸਾਹਿਤਕਾਰ ਹੀ ਕਰ ਸਕਦੇ ਹਨ। ਮੈਂ ਸੋਚਦੀ ਹਾਂ ਕਿ ਮੈਂ ਤਾਂ ਇੱਕ ਫੌਜੀ ਦੀ ਹੀ ਕਹਾਣੀਕਾਰ ਹਾਂ, ਜਿਹੜੀ ਫੌਜੀਆਂ ਬਾਰੇ ਸੋਚਦੀ ਤੇ ਉਹਨਾਂ ਬਾਰੇ ਹੀ ਲਿਖਦੀ ਹਾਂ। ਤੇ ਮੇਰੇ ਪਰਮ ਪਿਆਰੇ ਨੀਅਰ ਐਂਡ ਡੀਅਰ ਹਮਦਰਦ ਮੇਰੇ ਮੇਰੀ ਡਿਪਰੈਸ਼ਨ ਦੀ ਬਿਮਾਰੀ ਨੂੰ ਲੈ ਕੇ ਸਲਾਹ ਦਿੰਦੇ ਹਨ ਕਿ ਜਿਸ ਦਿਨ ਤੁਸੀਂ ਹੋਰ ਵਿਸ਼ਿਆਂ ਬਾਰੇ ਲਿਖਣਾ ਸ਼ੁਰੂ ਕਰ ਦਿੱਤਾ ਤਾਂ ਤੁਸੀਂ ਨੌ ਬਰ ਨੌ ਹੋ ਜਾਣਾ। ਤੇ ਮੈਂ ਹੱਸ ਕੇ ਕਿਹਾ ਕਿ ਮੈਂ ਤਾਂ ਜੀ ਬੋਂਦਲੀ ਹੋਈ ਉਹ ਠੀਕ ਹੈ, ਜੇ ਮੈਂ ਠੀਕ ਹੋ ਗਈ ਤਾਂ ਹੋਰਾਂ ਨੂੰ ਵੀ ਬੰਦਲਾ ਦੇਵਾਂਗੀ। ਨਹੀਂ, ਐਵੇਂ ਨਹੀਂ ਕਿਸੇ ਨੇ ਕਿਹਾ ਕਿ ਵਸਣਾ ਫੌਜੀ ਦੇ ਭਾਵੇਂ, ਅੱਗੇ ਤੁਸੀਂ ਆਪ
ਊਠ ਸਣੇ।
ਤੇ ਇਸ ਕਰਕੇ ਮੈਂ ਫੌਜੀ ਨੂੰ ਕਦੇ ਵੀ ਭੁੱਲ ਨਹੀਂ ਸਕਦੀ। ਤੇ ਅਖੀਰ ਵਿੱਚ ਮੈਂ ਆਪ ਸਭ ਨੂੰ ਇਹੀ ਬੇਨਤੀ ਕਰਾਂਗੀ ਕਿ ਆਪ ਜੀ ਨੇ ਜੇਕਰ ਮਝੈਲ ਸਾਹਿਬ ਦੀਆਂ ਹਥਲੀ ਪੁਸਤਕਾਂ ਦੀਆਂ ਕਹਾਣੀਆਂ ਦਾ ਪਾਠ ਕਰੋਗੇ ਤਾਂ ਮੌਜੂਦਾ ਮੌਸਮ ਵਰਗਾ ਨਜ਼ਾਰਾ ਆਏਗਾ।
ਕਿਆ ਬਾਤ,
ਵਾਹ,
ਚਾਂਦੀ ਦੀ ਜੁੱਤੀ ਜਿਵੇਂ ਨਾ ਉਹ ਰਹੇ ਨਾ ਰਹਿਣਾ, ਬਰ- ਬਰਾਦਰੀ, ਬੇਬੀ ਸ਼ਾਵਰ, ਬੇਸਮੈਂਟ ਕਹਾਣੀਆਂ ਲਾਜਵਾਬ ਹਨ। ਇਹ ਸਾਰੀਆਂ ਕਹਾਣੀਆਂ ਬਾਰੇ ਮੈਂ ਡਿਟੇਲ 'ਚ ਦੱਸ ਤਾਂ ਸਕਦੀ ਹਾਂ, ਪਰ ਮੈਂ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੀ ਕਿਉਂਕਿ ਵੱਡੇ ਵੱਡੇ ਵਿਦਵਾਨ ਬੈਠੇ ਹਨ, ਇਹਨਾਂ ਨੇ ਜੋ ਦੱਸਣਾ ਹੈ। ਹਾਂਜੀ, ਤੇ ਬਾਕੀ ਮੇਰੇ ਵੱਲੋਂ ਪੰਜਾਬੀ ਲੇਖਕ ਸਭਾ ਦੇ ਧੰਨਵਾਦ ਨਾਲ ਸਰਦਾਰ ਮਨਜੀਤ ਸਿੰਘ ਮਝੈਲ ਜੀ ਨੂੰ ਬਹੁਤ ਬਹੁਤ ਵਧਾਈਆਂ ਦੇ ਕੇ ਆਪਣੀ ਸੀਟ
ਲੈਂਦੀ ਹਾਂ।
ਕਿਆ ਬਾਤ।
ਮੈਨੂੰ ਲੱਗਦਾ ਹੈ ਬਹੁਤ ਘੱਟ ਸ਼ਖਸੀਅਤਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਜਜ਼ਬਾਤ ਦੇ ਨਾਲ ਇਸ ਤਰ੍ਹਾਂ ਭਰੀਆਂ ਹੁੰਦੀਆਂ, ਤੇ ਮੌਸਮ ਨੂੰ ਵੀ ਨਾਲ, ਸ਼ਖਸੀਅਤ ਨੂੰ ਵੀ ਨਾਲ, ਤੇ ਆਪਣੇ ਅੰਦਰ ਜਿਹੜੀ ਹਰ ਵੇਲੇ ਤੁਰ ਰਹੀ ਫੌਜਣ ਹੈ ਉਹਨੂੰ ਵੀ ਨਾਲ ਲੈ ਕੇ। ਤੇ ਬਹੁਤ ਬਹੁਤ ਖੂਬਸੂਰਤ, ਜੀ ਆਇਆਂ ਨੂੰ। ਹਾਂ, ਤੇ ਲਓ ਜੀ, ਹੁਣ ਅਸੀਂ ਇਹ ਪੁਸਤਕਾਂ ਰਿਲੀਜ਼ ਕਰਨ ਦਾ ਮਾਣ ਹਾਸਲ ਕਰ ਰਹੇ ਹਾਂ। ਪ੍ਰਧਾਨਗੀ ਮੰਡਲ ਨੂੰ ਗੁਜ਼ਾਰਿਸ਼ ਹੈ ਤੇ ਨਾਲ ਸ਼੍ਰੀਮਤੀ ਮਝੈਲ, ਉਹ ਵੀ ਤੁਸੀਂ ਅੱਗੇ ਆਓ ਜੀ, ਆਓ।
ਅੱਛਾ।
ਆ ਰੇਖਾ ਮੈਡਮ, ਫੋਟੋ ਵਧੀਆ ਖਿੱਚ ਕੇ ਤੇ ਐਚ ਡੀ ਕਰਕੇ ਭੇਜ ਦੇਣਾ ਕਿਤਾਬ ਅਖਬਾਰਾਂ 'ਤੇ ਜਾਣ ਵਾਸਤੇ।
ਦੋਨੇ ਇਕੱਠੀਆਂ ਹੀ ਕਰਾਂਗੇ।
ਇੱਕ ਇੱਕ ਉਹ ਜ਼ਿਆਦਾ ਲੈ।
ਆ ਗਏ ਜੀ, ਆ ਗਏ। ਆ ਲਓ।
ਇਹ ਮੰਗਤੀ ਆ ਮੇਰੇ ਕੋਲ ਹੈਗੀ ਆ।
ਆ ਲਓ।
ਚਿੜੇ ਵਾਲਾ ਚੌਂਕ।
ਇੱਧਰ ਮੈਮ ਨੂੰ ਦਿਓ। ਆ ਲਓ ਤੁਸੀਂ।
ਇੱਦਾਂ ਇਹ ਠੀਕ ਹੈ।
ਲਓ।
ਲਓ ਜੀ, ਆਓ ਤੁਸੀਂ ਅੱਗੇ ਆਓ।
ਕੋਈ ਨਾ, ਕੋਈ ਨਾ, ਕੋਈ ਨਾ।
ਸਾਹਮਣੇ ਪਲੀਜ਼, ਸਮਾਈਲ।
ਐਕਸ਼ਨ। ਚਾਰ ਪੰਜ ਖਿੱਚ ਦਿਓ।
ਹਾਂਜੀ, ਬਹੁਤ ਬਹੁਤ ਮੁਬਾਰਕ।
ਵਧਾਈਆਂ ਜੀ, ਬਹੁਤ
ਮੁਬਾਰਕ ਜੀ, ਬਹੁਤ ਬਹੁਤ ਵਧਾਈਆਂ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਮਝੈਲ ਸਾਹਿਬ, ਤੇ ਉਮੀਦ ਕਰਦੇ ਹਾਂ ਕਿ ਦੋ ਹਜ਼ਾਰ ਛੱਬੀ ਚ ਵੀ ਕਿ ਇਹ ਜਿਹੜਾ ਇਹ ਪੰਜ ਦਾ ਹੈਗਾ ਉਹ ਛੱਕੇ 'ਚ ਬਦਲੇ, ਸਿਕਸਰ 'ਚ ਬਦਲੇ, ਛੇ ਕਿਤਾਬਾਂ ਆਉਣ। ਬੜਾ ਬੜਾ ਚੰਗਾ ਲੱਗ ਰਿਹਾ ਜੀ। ਉਮਾਕਾਂਤ ਮਹਿਤਾ ਜੀ, ਇਹ ਚਾਰਟਰਡ ਅਕਾਊਂਟੈਂਟ ਨੇ ਤੇ ਪਿਛਲੀ ਵਾਰੀ ਇਹ ਸੁਪਨੇ ਦੇ ਆ ਕੇ ਬਹਿ ਗਏ ਸੀਗੇ, ਤੇ ਮੈਨੂੰ ਲੱਗਦਾ ਪਿਛਲਾ ਸਮਾਗਮ ਮੈਨੂੰ ਚੰਗਾ ਲੱਗਾ, ਤੇ ਇਹ ਪਹਿਲੀ ਵਾਰੀ, ਮਤਲਬ ਦੂਜੀ ਵਾਰੀ ਆਏ ਨੇ, ਤੇ ਉਮੀਦ ਕਰਦੇ ਹਾਂ ਅੱਗੇ ਵੀ ਇਹ ਆਉਂਦੇ ਰਹਿਣਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਸਾਰਿਆਂ ਦਾ, ਬਹੁਤ ਸਵਾਗਤ ਹੈ। ਤੇ ਲਓ ਜੀ, ਮੈਂ ਹੁਣ ਸੱਦਾ ਦਿੰਦਾ ਦੀਪਕ ਸ਼ਰਮਾ ਚਨਾਰਥਲ ਜੀ ਨੂੰ ਕਿ ਉਹ ਅੱਜ ਦੇ ਸਮਾਗਮ ਬਾਰੇ, ਮਨਜੀਤ ਸਿੰਘ ਮਝੈਲ ਜੀ ਬਾਰੇ, ਇਹਨਾਂ ਕਿਤਾਬਾਂ ਬਾਰੇ ਆਪਣੀ ਗੱਲ ਰੱਖਣ। ਦੀਪਕ ਸ਼ਰਮਾ ਚਨਾਰਥਲ।
ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਮਲਿਕ ਜੀ। ਪੰਜਾਬੀ ਲੇਖਕ ਸਭਾ ਚੰਡੀਗੜ੍ਹ ਵੱਲੋਂ ਇੱਕ ਉਚੇਚ ਸਮਾਗਮ ਜਿਹੜਾ ਅੱਜ ਡਾਕਟਰ ਮਨਜੀਤ ਸਿੰਘ ਮਝੈਲ ਹੋਰਾਂ ਦੀਆਂ ਦੋ ਕਿਤਾਬਾਂ ਦੇ ਲੋਕ ਅਰਪਣ ਦਾ ਤੇ ਰੱਖਿਆ ਗਿਆ, ਉਸ ਦੇ ਵਿੱਚ ਤੁਹਾਡੀ ਸਾਰਿਆਂ ਦੀ ਇਸ ਇੰਨੀ ਸਰਦ ਦੇ ਵਿੱਚ, ਇੰਨੀ ਠੰਡ ਦੇ ਵਿੱਚ ਆ ਤਾਂ ਥੋੜ੍ਹਾ ਜਿਹਾ ਚੰਡੀਗੜ੍ਹ ਵੜੋ ਫੇਰ ਦਿਖਣ ਲੱਗਦਾ ਕਿ ਹਾਂ ਧੁੱਪ ਨਿਕਲੀ ਹੈ, ਨਹੀਂ ਤਾਂ ਸਾਰੇ ਪਾਸੇ ਬਹੁਤ ਧੁੰਦ ਸੀ। ਇੱਕ ਤਾਂ ਰਜਾਈ ਚੋਂ ਨਿਕਲਣਾ ਔਖਾ ਹੁੰਦਾ ਇਹਨਾਂ ਦਿਨਾਂ 'ਚ, ਤੇ ਦੂਆ ਉੱਪਰ ਦੀ ਅੱਜ ਕੱਲ੍ਹ ਹੀਟਰ ਲਾ ਲਏ ਫਿਰ ਥੋੜ੍ਹਾ ਜਿਹਾ ਹੋਰ ਨਿੱਘ ਹੁੰਦਾ, ਅਗਲਾ ਕਹਿੰਦਾ ਰਹਿਣ ਦਿਓ, ਪਰ ਇਹ ਮਝੈਲ ਕਿੱਥੇ ਟਿਕਣ ਦਿੰਦੇ ਨੇ।
ਇਹ ਇਹ ਕਹਿੰਦੇ ਜਦ ਅਸੀਂ ਜੂਝਦੇ ਹਾਂ, ਤੁਸੀਂ ਵੀ ਨਾਲ ਹੀ ਤੰਗ ਹੋ, ਆ ਜਾਓ ਸਾਰੇ। ਸੋ ਇਹ ਇਹਨਾਂ ਦਾ ਮੋਹ, ਇਹਨਾਂ ਦਾ ਪਿਆਰ ਖਿੱਚ ਲਿਆ ਆ। ਇਹਨਾਂ ਦੀਆਂ ਲਿਖਤਾਂ ਜਦੋਂ ਝਾਤ ਮਾਰਦੇ ਹਾਂ, ਬਿਲਕੁਲ ਜਿਵੇਂ ਮਨਜੀਤ ਕੌਰ ਮੀਤ ਹੋਰਾਂ ਨੇ ਥੋੜ੍ਹਾ ਜਿਹਾ ਇਸ਼ਾਰਾ ਕੀਤਾ ਕਿ ਭਾਈ ਮੈਂ ਤਾਂ ਇਸ਼ਾਰਾ ਹੀ ਕਰਦੀ ਹਾਂ, ਗੱਲ ਤਾਂ ਇੱਧਰੋਂ ਹੋਣੀ ਆ, ਕਿਉਂਕਿ ਕਿਸੇ ਵੀ ਦੇਗ 'ਚ ਰਿੱਝ ਰਹੇ ਚੌਲਾਂ 'ਚੋਂ ਇੱਕ ਦਾਣਾ ਚੱਕ ਕੇ ਹੀ ਪਤਾ ਲੱਗ ਜਾਂਦਾ ਕਿ ਚੌਲ ਕਿੰਨੇ ਕੁ ਸਵਾਦੀ ਨੇ, ਪਰ ਵਿਸਥਾਰ ਤੌਰ 'ਤੇ ਉਹਦਾ ਸਵਾਦ ਲੈਣ ਦੇ ਲਈ ਫਿਰ ਪੱਤਲ ਤੇ ਥਾਲ 'ਤੇ ਉਹ ਪਾਉਣੇ ਪੈਂਦੇ ਨੇ। ਸੋ ਅਸੀਂ ਉਹ ਚਾਹਾਂਗੇ ਕਿ ਇਹਨਾਂ ਕਿਤਾਬ ਦੇ ਨਾਵਲ ਤੇ ਕਹਾਣੀ ਦੇ ਬਾਰੇ ਜਦੋਂ ਗੱਬੀ ਜੀ ਗੱਲ ਕਰਨ, ਜਦੋਂ ਡਾਕਟਰ ਗੁਰਮੇਲ ਜੀ ਗੱਲ ਕਰਨ, ਤਦ ਅਸੀਂ ਉਸ ਦਾ ਆਨੰਦ ਲਈਏ, ਕਿਉਂਕਿ ਮਾਹਰ ਹੀ ਉਸ ਨੂੰ ਉਸ ਦੀ ਪੁਣਛਾਣ ਕਰ ਸਕਦਾ ਹੈ। ਹਾਂ, ਇਹਦੇ ਵਿੱਚ ਸਾਡੇ ਕੋਲ ਬਲਕਾਰ ਸਿੱਧੂ ਜੀ ਬੈਠੇ ਨੇ, ਮਤਲਬ ਇਹਨਾਂ ਦਾ ਨਾਂ ਨਹੀਂ ਤਾਂ ਕ੍ਰਿਸ਼ਨ ਜੀ ਹੋ ਜਾਣਾ ਸੀ, ਬਸ ਉਹ ਸੋਲਾਂ ਕਲਾਂ ਸੀ, ਸਾਢੇ ਪੰਦਰਾਂ ਦਾ ਹੋ ਹੀ ਗਿਆ। ਸੋ ਇਹ ਸਾਢੇ ਪੰਦਰਾਂ ਕਲਾਂ ਸੰਪੂਰਨ ਨੇ, ਸੋ ਇਸ ਲਈ ਇਹ ਹਰ ਵਿਧਾ ਦੇ ਮਾਹਰ ਨੇ, ਇਹ ਇਹ ਜ਼ਿਆਦਾ ਵਧੀਆ ਦੱਸ ਸਕਦੇ ਨੇ। ਤੇ ਦੂਸਰਾ ਸਾਡੇ ਕੋਲ ਵੱਡੀ ਸ਼ਖਸੀਅਤ ਦੇ ਰੂਪ ਦੇ ਵਿੱਚ ਅੱਜ ਪਰਮਜੀਤ ਮਾਨ ਸਾਹਿਬ ਹਾਜ਼ਰ ਨੇ, ਉਹ ਆਪਣੀ ਨਿਵੇਕਲੀ ਟਿੱਪਣੀ ਇਹਦੇ ਤੇ ਕਰਨਗੇ। ਪਰ ਜਿੱਥੋਂ ਤੱਕ ਨਾਵਲ ਤੇ ਕਹਾਣੀ ਦੀ ਵਿਧਾ ਹੈ, ਇਹ ਇੱਕ ਤੋਂ ਇੱਕ ਪੜਾਅ ਅੱਗੇ ਤੁਰਦੀ ਹੈ। ਮਝੈਲ ਸਾਹਿਬ ਹੋਰੀ ਕਵਿਤਾ ਦੇ ਰੂਪ 'ਚ ਹੀ ਸ਼ੁਰੂ ਕਰਦੇ ਨੇ ਲੇਖਣੀ, ਤੇ ਉੱਥੋਂ ਵੀ ਉਹਨਾਂ ਦੀ ਲੇਖਣੀ ਸਮਾਜਿਕ ਤੌਰ ਤੇ, ਸਮਾਜਿਕ ਕੁਰੀਤੀਆਂ ਦੇ ਤੌਰ ਦੇ ਉੱਤੇ, ਸਾਡੇ ਅੰਦਰ ਆ ਰਹੀਆਂ ਊਣਤਾਈਆਂ ਦੇ ਤੌਰ ਦੇ ਉੱਤੇ ਉਹਨਾਂ ਨੂੰ ਲੱਭ ਕੇ ਸੱਚ ਦੇ ਨੇੜੇ ਰੱਖ ਕੇ ਜਦੋਂ ਲਿਖਦੇ ਨੇ, ਤਾਂ ਉਹ ਅਚਾਨਕ ਉਹਨਾਂ ਦੀ ਕਵਿਤਾ ਕਹਾਣੀ ਵਾਰਤਕ ਵੱਲ ਨੂੰ ਹੋ ਤੁਰਦੀ ਆ, ਤੇ ਉਹ ਫਿਰ ਕਹਾਣੀ ਦੇ ਵਿਹੜੇ ਦੇ ਵਿੱਚ ਵੀ ਕਿਤਾਬੀ ਰੂਪ 'ਚ ਸਾਡੇ ਕੋਲ ਪਹੁੰਚਦੇ ਨੇ। ਤੇ ਫਿਰ ਉਹ ਕਹਾਣੀ ਜਦੋਂ ਉਹਨੂੰ ਲੱਗਦਾ ਕਿ ਗੱਲ ਹੋਰ ਅਗਾਂਹ ਕੀਤੀ ਜਾ ਸਕਦੀ ਹੈ, ਫਿਰ ਉਸ ਨੂੰ ਮੈਂ ਨਾਵਲ 'ਚ ਬਦਲਦਿਆਂ ਵੇਖਿਆ। ਸੋ ਮਝੈਲ ਸਾਹਿਬ, ਤੁਹਾਡੀਆਂ ਪਹਿਲੀਆਂ ਕਿਤਾਬਾਂ ਵੀ ਸਾਡੀ ਨਜ਼ਰਸਾਨੀ 'ਚੋਂ ਲੰਘੀਆਂ ਨੇ। ਸੋ ਇਸ ਲਈ ਇਸ ਦੇ ਵਿੱਚ ਜਿਵੇਂ ਤੁਸੀਂ ਦੱਬੇ ਕੁਚਲੇ, ਗਰੀਬ ਗਰੂਬੇ, ਉਹ ਲੋਕ ਜਿਹੜੇ ਅਸੀਂ ਹੀ ਲੋਕਾਂ ਨੇ ਹਾਸ਼ੀਏ ਤੇ ਧੱਕ ਦਿੱਤੇ ਨੇ, ਤੁਸੀਂ ਉਹਨਾਂ ਦੀ ਬਾਤ ਪਾਈ ਹੈ। ਤੇ ਇਸੇ ਤਰ੍ਹਾਂ ਚਿੜੇ ਵਾਲਾ ਚੌਂਕ ਇੱਕ ਵੱਖਰਾ ਦ੍ਰਿਸ਼ ਪੜ੍ਹਦਿਆਂ ਹੋਇਆਂ ਤੁਹਾਡੇ ਜ਼ਿਹਨ 'ਚ ਉੱਭਰਨ ਲੱਗਦਾ। ਸੋ ਉਹ ਦ੍ਰਿਸ਼ ਕਹਿੰਦਾ ਕੀ ਹੈ ਤੇ ਇਹਨਾਂ ਦੀ ਕਹਾਣੀ ਨਾਵਲ ਵਾਰਤਕ ਕਹਿੰਦੀ ਕੀ ਹੈ, ਉਹਦੇ ਬਾਰੇ ਆਪਾਂ ਵਿਦਵਾਨਾਂ ਤੋਂ ਸੁਣਾਂਗੇ। ਮੈਂ ਜਿੱਥੇ ਪ੍ਰਧਾਨਗੀ ਮੰਡਲ ਦਾ ਧੰਨਵਾਦ ਕਰਦਾ, ਉੱਥੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੇ ਵਧਾਈ ਦਿੰਦਾ ਮਝੈਲ ਸਾਹਿਬ ਹੋਰਾਂ ਨੂੰ ਕਿ ਤੁਸੀਂ ਲਿਖਤਾਂ ਜਾਰੀ ਰੱਖਿਓ। ਪੰਜਾਬੀ ਲੇਖਕ ਸਭਾ, ਸਾਹਿਤ ਵਿਗਿਆਨ ਕੇਂਦਰ ਤੇ ਚੰਡੀਗੜ੍ਹ ਮੋਹਾਲੀ ਦੀਆਂ ਸਭਾਵਾਂ ਤੁਹਾਡੇ ਸਵਾਗਤ ਲਈ ਅਜਿਹੇ ਸਮਾਗਮ ਆਯੋਜਿਤ ਕਰਦੀਆਂ ਰਹਿਣਗੀਆਂ। ਬਹੁਤ ਬਹੁਤ ਮੁਬਾਰਕ।